ਪਿੰਡ ਵਾਲੇ ਸਰਪੰਚ ਸਾਹਿਬ ਹੋਣਾਂ ਨੇ ਨਾਰ ਰਲ ਕੇ ਕਹਿ ਕੇ ਕਿ ਆ ਸਭ ਗਲੀ ਦਾ ਵੇਖੋ ਕੀ ਹਾਲ ਕਰਤਾ ਘਰਾਂ ਚ ਪਾਣੀ ਆਉਣ ਡਿਆ ਬਿਲਡਿੰਗਾਂ ਡਿੱਗਣ ਨੂੰ ਤਿਆਰ ਹੋਈਆਂ ਉਧਰੋਂ ਵਾਟਰ ਸਭ ਪਲਾਈ ਦਾ ਘੜੀ ਪਿੱਛੋਂ ਪਾਣੀ ਚਾਲੂ ਕਰ ਦਿੰਦੇ ਆ ਰਾਤੀ ਅਜੇ ਬੇਨਤੀ ਕਰਕੇ ਆਏ ਆ ਕਿ ਪਾਣੀ ਨਾ ਚਾਲੂ ਕਰਿਓ ਸਵੇਰੇ ਫੇਰ ਪਾਣੀ ਚਾਲੂ ਕਰਤਾ ਘੋੜੇ ਘੋੜੇ 3-4 ਵਾਰਾ ਪਾਣੀ ਇਥੋਂ ਕਢਾਇਆ ਜੇ ਆ ਘੋੜੇ ਘੋੜੇ ਗੰਦ ਪਾਇਆ ਜੇ ਇਹਨਾਂ ਨੇ ਬੋਲੀ ਗਾਦੇ ਆ ਕਿ ਮੈਂ ਸਰਪੰਚ ਨਹੀਂ ਮੇਰੀ ਵਾਈਸ ਸਰਪੰਚ ਦਾ ਨਾਮ ਜਗਦੀਪ ਗੌਰ ਆ ਜੀ ਦੂਸਰਾ ਇਹ ਜੀ ਮੈਂ ਕੰਮ ਨਹੀਂ ਕਰਾ ਰਿਆ ਕੰਮ ਇੱਥੇ ਪ੍ਰਬੰਧਕ ਲੱਗਿਆ ਵੀਰ ਸਿੰਘ ਇੱਕ ਵੀਡੀਓ ਸਾਹਿਬ ਇਹ ਕੰਮ ਕਰਾ ਰਹੇ ਨੇ ਮਤਲਬ ਕੰਮ ਹਲੇ ਸ਼ੁਰੂ ਹੋਣ ਦਿੱਤਾ ਨਹੀਂ ਕੰਮ ਸ਼ੁਰੂ ਹੋਇਆ ਚਲੋ ਜਿਹੜਾ ਥੋੜਾ ਬਹੁਤ ਇਨਸਾਨ ਹੋ ਗਿਆ ਤੇ ਉਹਨਾਂ ਨੇ ਕੰਮ ਕਰਾ ਦੇਣਾ ਜਿਹੜਾ ਵਾਟਰ ਸਿਲ ਥੋੜੀ ਪਾਈਪ ਮਤਲਬ ਉਹ ਕੱਟੀ ਗਈ ਹੈ ਪਾਈਪ ਉਥੋਂ ਜਿਹੜਾ ਇੱਕ ਪਾਸੇ ਉਹ ਕਹਿਣ ਦਿਆ ਵੀ ਮੈਂ ਮਤਲਬ ਮੇਰੇ ਹੱਥ ਪੱਲੇ ਕੱਖ ਨਹੀਂ ਦੀ ਇੱਕ ਸਾ ਕੋਈ ਨਾ ਹੋ ਕੇ ਆ ਕਰਵਾਉਂਦੇ ਨਹੀਂ ਅਸੀਂ ਪਰਸੋਂ 13 ਤਰੀਕ ਨੂੰ ਪਰ ਵੀਡੀਓ ਸਾਹਿਬ ਨੂੰ ਮਿਲੇ ਆ ਉਹਨਾਂ ਕਿਹਾ ਵੀ ਅਸੀਂ ਜਿਹੜਾ ਕੋਕਰ ਰਿਕਵਰਡ ਪਾਏਗਾ ਉਹਨੂੰ ਫੜ ਕੇ ਅਸੀਂ ਅੰਦਰ ਕਰਾਂਗੇ ਹਾਲੇ ਜੇ ਇਹਨਾਂ ਕੋਲ ਮਤ ਆਪ ਸੀਵਰੇਜ ਪਾਉਣਾ ਤੇ ਜਿੱਥੇ ਛੱਪੜ ਜਿੱਥੇ ਪਾਣੀ ਸੁੱਟਣਾ ਉੱਥੋਂ ਸ਼ੁਰੂ ਕੀਤਾ ਜਾਵੇ ਇਹਨਾਂ ਵਿਚਕਾਰੋਂ ਸ਼ੁਰੂ ਕਰਕੇ ਤੇ ਸਾਰਾ ਪਿੰਡ ਇੱਥੇ ਗੰਦ ਪਾਇਆ ਇੱਥੇ ਗਾੜੀ ਨਾਹੀਆਂ ਨਿੱਕੀਆਂ ਪਾਣੀ ਸਿੱਧਾ ਜਾ ਨਹੀਂ ਸਕਦਾ ਪਰਮਜੀਤ ਕੋਹਰਿਆ ਅਸੀਂ ਪਿੰਡ ਫਤੇਨੰਗਲ ਦੇ ਵਾਸੀ ਆ ਮੈਂ ਭਾਈ ਲਖਬੀਰ ਸਿੰਘ ਦੀ ਪਤਨੀ ਆ ਸਾਡੇ ਵੇਖੋ ਆ ਗਲੀ ਚ ਪਿੰਡ ਵਾਲੇ ਸਰਪੰਚ ਸਾਹਿਬ ਹੋਣਾ ਨੇ ਨਾਲ ਰਲ ਕੇ ਕਿਆ ਕਹੀ ਗਿਆ ਸਾਬ ਗਲੀ ਦਾ ਵੇਖੋ ਕੀ ਹਾਲ ਕਰਤਾ ਘਰਾਂ ਚ ਪਾਣੀ ਆਉਣ ਡਿਆ ਬਿਲਡਿੰਗਾਂ ਡਿੱਗਣ ਨੂੰ ਤਿਆਰ ਹੋਈਆਂ ਉਧਰੋਂ ਵਾਟਰ ਸਾਬ ਪਲਾਈ ਦਾ ਘੜੀ ਪਿੱਛੋਂ ਪਾਣੀ ਚਾਲੂ ਕਰ ਦਿੰਦੇ ਆ ਰਾਤੀ ਅਜੇ ਬੇਨਤੀ ਕਰਕੇ ਆਏ ਆ ਕਿ ਪਾਣੀ ਨਾ ਚਾਲੂ ਕਰਿਓ ਸਵੇਰੇ ਫੇਰ ਪਾਣੀ ਚਾਲੂ ਕਰਤਾ ਘੋੜੇ ਘੋੜੇ 3-4 ਵਾਰਾ ਪਾਣੀ ਇਥੋਂ ਕਢਾਇਆ ਜੇ ਆ ਘੋੜੇ ਘੋੜੇ ਗੰਦ ਪਾਇਆ ਜੇ ਇਹਨਾਂ ਨੇ ਵੇਖੋ ਕੀ ਸਾਡੇ ਘਰਾਂ ਦਾ ਹਾਲ ਕੀਤਾ ਕੀ ਸਾਡਾ ਹਾਲ ਕੀਤਾ ਬਹੁਤ ਬੁਰੀ ਹਾਲਤ ਵਾ ਨਾਗੇ ਸਾਡੇ ਗੁਰਦੁਆਰਾ ਸਾਹਿਬ ਐ ਸਵੇਰੇ ਅਜੇ ਕੋਈ ਸੰਗਤ ਗੁਰਦੁਆਰੇ ਨਹੀਂ ਆ ਪਾਈ ਸਾਰਾ ਰਸਤਾ ਬੰਦ ਕੀਤਾ ਕੋਈ ਦੂਰ ਨੇੜੇ ਦਾ ਕੋਈ ਆ ਨਹੀਂ ਸਕਦਾ ਕੋਈ ਸਾਡੇ ਇੱਥੇ ਮਰਗ ਹੋ ਜਾਂਦੀ ਅਸੀਂ ਇਹਨੂੰ ਮੜੀਆਂ ਤੱਕ ਨਹੀਂ ਖੜ ਸਕਦੇ ਆ ਮੜੀਆਂ ਨੂੰ ਦਾਹ ਪਿੰਡਾਂ ਨੂੰ ਰਸਤਾ ਜਾਂਦਾ ਵਾ ਇਹ ਮੜੀਆਂ ਵਾਲਾ ਰਸਤਾ ਵਾ ਸੀਵਰੇਜ ਸਾਰੇ ਪੋਟੇ ਦਿੱਤੇ ਵਾਟਰ ਸਪਲਾਈ ਦੇ ਪਾਏ ਪੁੱਟੇ ਪਏ ਆ ਜਿਹੜੇ ਜੋ ਟਾਇਲਟ ਦੇ ਪਾਏ ਪਾਣੀ ਗੰਦੇ ਦੇ ਪਾਏ ਹੋ ਵੀ ਪੁੱਟੇ ਪਏ ਸਭ ਗੰਦ ਪਾਇਆ ਪਿਆ ਜੀ ਹਾਂਜੀ ਸਰਪੰਚ ਕੌਣ ਆ ਤੁਸੀਂ ਉਹਨਾਂ ਸਾਡਾ ਸਰਪੰਚ ਸਿੰਘ ਇੱਥੇ ਅਮਨਦੀਪ ਸਿੰਘ ਸਰਪੰਚ ਵਾ ਅਧਿਨਾ ਸੰਪਰਕ ਕੀਤਾ ਉਹ ਪਾਸ ਪਤਾ ਨਹੀਂ ਹਨ ਸਮਝ ਨਹੀਂ ਲੱਗਦੀ ਉਹ ਇੱਕ ਪਾਸੇ ਉਹ ਕੰਮ ਚਾਲੂ ਕਰਾਉਂਦੇ ਆ ਦੂਜੇ ਪਾਸੇ ਆਂਦਾ ਮੇਰੇ ਵਾਸਤੇ ਦਾ ਰੋਗ ਨਹੀਂਗਾ ਮੈਂ ਮੈਨੂੰ ਇਹ ਮੈਂ ਕਰ ਨਹੀਂ ਸਕਦਾ ਜੇ ਹੀ ਕਹਿੰਦੇ ਵਿੱਚ 온 ਜਾਬਤਾ ਲਗਾ ਤੁਸੀਂ ਇਹ ਕਰ ਨਹੀਂ ਸਕਦੇ ਉਹ ਬਦੋ ਬਦੀ ਆ ਕੇ ਪੁੱਟ ਕੇ ਤੇ ਇੰਨਾ ਖਲਾਰਾ ਪਾ ਕੇ ਚਲ ਗਈ ਤੇ ਅੱਜ ਹਾਰ ਕੇ ਪ੍ਰਸਾਦ ਆ ਸੋਦੇ ਜੇ ਪ੍ਰੈਸ ਰਿਪੋਰਟਰ ਤੇ ਆਪਣੀ ਆ ਹੀ ਆਪਣਾ ਜੋ ਵੀ ਦੁੱਖ ਵਾਦ ਰੋਣ ਦੇ ਜੇ ਉਹ ਵੀ ਸਾਨੂੰ ਦਬਕੇ ਮਾਰਨ ਦੇ ਗਾੜੀਆਂ ਕਿ ਤੁਹਾਨੂੰ ਕੈਦ ਹੋ ਜਾਊਗੀ ਜਿਹੜਾ ਗਾੜੀ ਆਊਗਾ ਆ ਹੋ ਜਾਊਗਾ ਜੇ ਹੋ ਜਾਊਗਾ ਤੁਸੀਂ ਵੇਖੋ ਵੀ ਆ ਸਾਹਮਣੇ ਮੇਰਾ ਘਰ ਵਾ ਤੇ ਕੀ ਹਾਲ ਹੈ ਮੇਰੀ ਗਲੀ ਵਿੱਚ ਜਾ ਸਕਦੀ ਮੈਂ ਆਪਣੇ ਘਰ ਨਾਮ ਮਨਜੀਤ ਸਿੰਘ son of ਗੁਰਦੇਵ ਸਿੰਘ ਪਿੰਡ ਫੱਤੇ ਨੰਗਲ ਨੇੜੇ ਗੁਰਦੁਆਰਾ ਮਾਤਾ ਗੁਇਰੀ ਬੇਨਤੀ ਆ ਵੀ ਇੱਥੇ ਸਰਪੰਚ ਸਾਹਿਬ ਸੀਵਰੇਜ ਪਾਉਂਦੇ ਆਏ ਨੇ ਕੌਣ ਸਰਪੰਚ ਅਮਨਦੀਪ ਸਿੰਘ ਜਿਹੜਾ ਇੱਕ ਪਾਸੇ ਉਹ ਕਹਿੰਦੇ ਆ ਵੀ ਮੈਂ ਇਸ ਮਤਲਬ ਮੇਰੇ ਹੱਥ ਪੱਲੇ ਕੱਖ ਨਹੀਂ ਦੀ ਇੱਕ ਸਭ ਕੋਈ ਨਾਲ ਹੋ ਕੇ ਆ ਕਰਵਾਉਂਦੇ ਨਹੀਂ ਅਸੀਂ ਪਰਸੋਂ 13 ਤਰੀਕ ਨੂੰ ਫਿਰ ਮਤਲਬ ਪਰ ਵੀਡੀਓ ਸਾਹਿਬ ਨੂੰ ਮਿਲੇ ਆ ਤੇ ਉਹਨਾਂ ਕਿਹਾ ਵੀ ਅਸੀਂ ਜਿਹੜਾ ਕੋਈ ਰਿਕਾਰਡ ਪਾਏਗਾ ਉਹਨੂੰ ਫੜ ਕੇ ਅਸੀਂ ਅੰਦਰ ਕਰਾਂਗੇ ਹਾਲੇ ਜੇ ਇਹਨਾਂ ਕੋਈ ਬਸ ਆਪ ਸੀਵਰੇਜ ਪਾਉਣਾ ਤੇ ਜਿੱਥੇ ਛੱਪੜ ਜਿੱਥੇ ਪਾਣੀ ਸੁੱਟਣਾ ਉੱਥੋਂ ਸ਼ੁਰੂ ਕੀਤਾ ਜਾਵੇ ਇੰਨਾ ਵਿਚਾਰਾਂ ਨੂੰ ਸ਼ੁਰੂ ਕਰਕੇ ਤੇ ਸਾਰਾ ਪਿੰਡ ਇੱਥੇ ਗੰਦ ਪਾਇਆ ਇਥੇ ਗਾੜੀ ਨਾ洗ੀਆਂ ਨਿੱਕੀਆਂ ਪਾਣੀ ਸਿੱਧਾ ਜਾ ਨਹੀਂ ਸਕਦਾ ਜਿੱਥੋਂ ਮੈਂ ਜੇ ਇਹਨਾਂ ਪਾਣੀ ਸਿਵਰੇਜ ਪਾਉਣਾ ਤੇ ਜਿੱਥੇ ਛੱਪੜ ਦੇ ਵਿੱਚ ਪਾਣੀ ਸੁਪਣਾ ਉੱਥੋਂ ਸ਼ੁਰੂ ਕੀਤਾ ਜਾਵੇ ਉਹਨੂੰ ਤੇ ਫੇਰ ਆ ਨਹੀਂ ਤੇ ਇਸ ਤਰ੍ਹਾਂ ਤੇ ਅਸੀਂ ਨਹੀਂ ਪੈਣ ਦਵਾਂਗੇ ਸਾਡੇ ਦੇ ਮਕਾਨ ਡਿੱਗਣ ਨੂੰ ਤਿਆਰ ਹੈ ਉਹਦੋਂ ਵਾਟਰ ਸਪਲਾਈ ਦਾ ਪਾਣੀ ਛੱਡ ਦਿੰਦੇ ਆ ਵਾਟਰ ਸਪਲਾਈ ਆਇਆ ਨਾ ਗੱਲ ਕੀਤੀ ਹੈ ਜਿਹੜਾ ਮੋਟਰ ਛੱਡਦਾ ਉਹ ਆਂਦਾ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਗਈ ਪੀ ਪਾਣੀ ਨਾ ਚਲਾਓ ਤੇ ਇੱਧਰ ਪਾਣੀ ਇੱਕ ਵਾਰ ਜੀਸੀਪੀ ਨਾਲ ਪੁੱਟ ਕੇ ਸਾਡਾ ਸਾਰਾ ਹੀ ਤੁਹੇ ਸਾਰੇ ਭਰੇ ਆ ਮਕਾਨ ਸਾਡੇ ਡਿੱਗਣ ਨੂੰ ਤਿਆਰ ਹੋਇਆ। ਇਹ ਵੀਡੀਓ ਨੇ ਮਿਲਿਆ ਉਸੇ। ਮੇਰੇ ਐ ਮੈਂ ਪਰਸੋਂ ਗਿਆ ਮੈਂ ਮੈਂ ਵੀ ਮਿਲਿਆ। ਕੀ ਕਹਿੰਦੇ ਨੇ? ਉਹ ਆਂਦੇ ਵੀ ਅਸੀਂ ਇਹ ਕੰਮ ਨੂੰ ਅਸੀਂ ਮਤਲਬ ਤੁਹਾਡੇ ਕਹਿਣ ਦੇ ਉੱਤੇ ਮਤਲਬ ਇਹ ਕੰਮ ਨਹੀਂ ਅਸੀਂ ਬੰਦ ਕਰਨਾ। ਜਿਹੜਾ ਕੋਈ ਰਿਕਵਰਡ ਪਾਏਗਾ ਉਹਨੂੰ ਵੀ ਫੜਕੇ ਅਸੀਂ ਅੰਦਰ ਕਰਾਵਾਂਗੇ। ਉਹਦੀ ਜ਼ਮਾਨਤ ਵੀ ਨਹੀਂ ਅਸੀਂ ਉਹਨੂੰ ਦੇਵਾਂਗੇ। ਮੈਂ ਆ ਮਿਲ ਕੇ ਆ। ਹਾਂਜੀ ਬਾਈ ਖਾਲਸਾ ਜੀ ਫਰੇਰੀ। ਫਰੇਰੀ ਕਹਿੰਦਾ ਇਹ ਕਿ ਮੈਂ ਸਰਪੰਚ ਨਹੀਂ ਮੇਰੀ ਭਾਈ ਸਰਪੰਚ ਦਾ ਨਾਮ ਜਿੰਦੀਪ ਕੋਰ ਆ ਜੀ। ਦੂਸਰਾ ਇਹ ਜੀ ਮੈਂ ਕੰਮ ਨਹੀਂ ਕਰਾ ਰਿਆ। ਕੰਮ ਇੱਥੇ ਪ੍ਰਬੰਧਕ ਲੱਗਿਆ ਵੀਰ ਸਿੰਘ ਇੱਕ ਇਹ ਕੰਮ ਕਰਾ ਰਹੇ ਨੇ ਮਤਲਬ ਕੰਮ ਹਲੇ ਸ਼ੁਰੂ ਹੋਣ ਦਿੱਤਾ ਨਹੀਂ ਕੋਈ ਕੰਮ ਸ਼ੁਰੂ ਹੋਇਆ ਚਲੋ ਜਿਹੜੇ ਥੋੜਾ ਬਹੁਤ ਇਨਸਾਨ ਹੋ ਗਿਆ ਆਪੇ ਉਹਨਾਂ ਨੇ ਕੰਮ ਕਰਾ ਦੇਣਾ ਜਿਹੜਾ ਵਾਟਰ ਥੋੜੀ ਪਾਈਪ ਮਤਲਬ ਉਹ ਕੱਟੀ ਗਈ ਹੈ ਪਾਈਪ ਉਥੋਂ ਥੋੜੀ ਜਿਹੀ ਪਾਈਪ ਕੱਟੀ ਗਈ ਉਹ ਪਾਈਪ ਉਹਨਾਂ ਨੇ ਮੈਂ ਮੈਂ ਉਹਨਾਂ ਤੇ ਧਿਆਨ ਚ ਲਿਆ ਦਿੱਤਾ ਸੀ ਵੀਡੀਓ ਸਾਹਿਬ ਦੇ ਉਹਨਾਂ ਨੇ ਆਪੇ ਉਹ ਪਾਈਪ ਮਤਲਬ ਪਵਾ ਦੇਣੀ ਹੈ ਇਹਨਾਂ ਨੇ ਮਤਲਬ ਕਿਸੇ ਨੂੰ ਦੱਸੇ ਬਗੈਰ ਹੀ ਉਹ ਸਾਰੇ ਟੋਏ ਪੂਰ ਦਿੱਤੇ ਜਾਂ ਤੇ ਕੰਮ ਸ਼ੁਰੂ ਹੋਣੀ ਨਾ ਦਿੰਦੇ ਹੁਣ ਕੰਮ ਸ਼ੁਰੂ ਹੋਇਆ ਹੋਇਆ ਉਹ ਕੰਮ ਬੰਨ ਕਰਾਤਾ ਇਹਨਾਂ ਨੇ ਬਹੁਤ ਪੂਰਾ ਨਰਕੇ ਪ ਮਲ ਬਿਮਾਰੀਆਂ ਨਾਲ ਉਥੇ ਮਤਲਬ ਬਿਮਾਰੀ ਫੈਲ ਸਕਦੀ ਐ ਇੰਨਾ ਗੰਦ ਸੀਗਾ ਉਥੇ ਚਲੋ ਹੁਣ ਦੇ ਮਤਲਬ ਉਹ ਮਤਲਬ ਸੀਰੋ ਉਧਰ ਪੈਣ ਲੱਗਾ ਸੀਗਾ ਤੇ ਜਾਣ ਪਹਿਲਾਂ ਹੀ ਡੱਕ ਲੈਂਦੇ ਹੁਣ ਕੰਮ ਸ਼ੁਰੂ ਮਤਲਬ ਉਹਨਾਂ ਦੇ ਪ੍ਰਬੰਧਕ ਨੇ ਕੰਮ ਸ਼ੁਰੂ ਕਰਾ ਦਿੱਤਾ ਤੇ ਹੁਣ ਇਹਨਾਂ ਨੇ ਮਤਲਬ ਡੱਕ ਦਿੱਤਾ ਉਥੇ ਬੰਦ ਕਰ ਦਿੱਤਾ ਕੰਮ ਸੰਤੋਖ ਸਿੰਘ ਬੀਡੀਪੀਓ ਤਾਂ ਰਿਹਾ ਗ੍ਰਾਮ ਪੱਜ ਸਟੈਂਡਰਡ ਪਾਸਿੰਗ ਹੁੰਦੇ ਤੇ ਇਹ ਪੰਚਾਇਤ ਨੂੰ ਮਾਦ ਦਾ ਅਥਾਰਟੀ ਹੁੰਦੀ ਕੰਮ ਕਰਵਾਉਣ ਦੀ ਪੰਚਾਇਤ ਹੀ ਕਰਵਾ ਰਹੀ ਹੈ ਪੰਚਾਇਤਾਂ ਭੰਗ ਹੋ ਗਈਆਂ ਤੇ ਹੁਣ ਪ੍ਰਬੰਧਕ ਤੇ ਪੰਚਾਇਤ ਸੈਕਟਰ ਕਰਵਾ ਰਿਹਾ ਹੈ ਦੇਖੋ ਜਿਹੜਾ ਡਿਵੈਲਪਮੈਂਟ ਬਾਰੇ ਚੱਲ ਰਿਹਾ ਜਿਹੜਾ ਇਹ ਚੋਕ ਕਿਤੇ ਉਹ ਕਰਵਾ ਸਕਦੇ ਨਹੀਂ ਇਹੋ ਜੀ ਤਾਂ ਕੋਈ ਗੱਲ ਨਹੀਂ ਹੈਗੀ ਇਸੇ ਸਾਡੇ ਕੋਲ ਤੇ ਨੇ ਆਇਆ ਜਿਹੜਾ ਸਾਡੇ ਕੋਲ ਪਬਲਿਕ ਇੱਥੇ ਇਕੱਠੀ ਹੋ ਗਿਆ ਜੀ ਆ ਕਿ ਸੰਬੰਧੀਆਂ ਆਈਆਂ ਕਿ ਸਾਡੀਆਂ ਜਿਹੜੇ ਪਾਣੀ ਦੇ ਵਿੱਚ ਘਰਾਂ ਨੂੰ ਮਲ ਕੋ ਘਰ ਸਾਡੇ ਨੀਵੇਂ ਤੇ ਘਰਾਂ ਵਿੱਚ ਵੜ ਗਿਆ ਪਾਣੀ ਦਾ ਕੋਈ ਹੱਲ ਕਰਨਾ ਹੀ ਹੈ ਉਹ ਤਾਂ ਉਹਨਾਂ ਆਪ ਵੀ ਡੱਕ ਦਿੱਤਾ ਨੀਵਾ ਮੁਤਾਬਕ ਉਹਨਾਂ ਦੇ ਵੀ ਕਾਰਵਾਈ ਕੀਤੀ ਜਾਵੇਗੀ ਜਿੰਨਾ ਜਿੰਨਾ ਡੱਕਿਆ ਹੋਇਆ ਹੈ ਡੱਕ ਨਹੀਂ ਸਕਦੇ ਸਾਡੇ ਰਿਡਨ ਸ਼ਿਕਾਇਤ ਆਉਂਦੀ ਉਹ ਤੇ ਕਾਰਵਾਈ ਕੀਤੀ ਹੋ ਗਈ। ਵਾਟਰ ਸਪਲਾਈ ਦੀਆਂ ਜਿਹੜੀਆਂ ਖਰਾਬ ਹੋ ਗਈਆਂ ਕੋਈ ਮਤਲਬ ਪੁੱਟਿਆ ਦੇ ਥੋੜਾ ਜਿਹਾ ਪੁੱਟਿਆ ਉਹ ਅਸੀਂ ਸ਼ੁਰੂਆਤ ਹੀ ਕਰਨ ਲੱਗੇ ਹਾਂ ਕੰਮ ਦੇ ਉਹਨਾਂ ਬ੍ਰੇਕ ਕਰਵਾਤਾ ਕੰਮ। ਉਹ ਵਾਟਰ ਸਪਲਾਈ ਦਾ ਕੰਮ ਸਪਲਾਈ ਜਿਹੜੀ ਵਾਟਰ ਸਪਲਾਈ ਵਿੱਚ ਕਰਵਾਤੀ ਚੱਲੂ ਅਸੀਂ। ਪਾਈਪਾਂ ਦੀ ਰਿਪੇਅਰ ਹੋ ਗਈਆਂ ਨਾ ਜੇ ਮੰਨ ਲਓ ਜੇ ਖਰਾਬ ਹੋ ਗਈਆਂ ਤਾਂ ਉਹ ਜਿਹੜੀ ਟੁੱਟੀ ਪਾਈਪ ਤੋਂ ਦੀ ਰਿਪੇਅਰ ਕਰਕੇ ਕੰਮ ਚਾਲੂ ਕਰਾਤਾ। ਉਹ ਵਾਟਰ ਸਪਲਾਈ ਦਾ ਵਾਟਰ ਸਪਲਾਈ ਦਾ ਤਾਂ ਦੇਖੋ ਤੁਸੀਂ ਬਈ ਉੱਥੇ ਕੰਮ ਚੱਲ ਰਿਹਾ ਨਹੀਂ ਹੋਣਾ ਹੋਊਗਾ ਨਾ ਇਹ ਮੈਂ ਸਿਰਫ ਮੇਰੇ ਜਿਹੜਾ ਕੱਲ ਦਾ ਕੰਮ ਹੈ ਕੱਲ 5 ਵਜੇ ਤਾਂ ਉਹ ਮਤਲਬ ਕੰਮ ਸ਼ੁਰੂ ਕੀਤਾ ਉਹਨਾਂ ਤੇ ਕੱਲ ਟੁੱਟ ਗਈ ਤਾਂ ਜੋ ਜਿਹੜੀ ਹੈਗੀ ਉਹ ਵਾਟਰ ਸਪਲਾਈ ਦੇ ਬੰਦੇ ਵਾਟਰ ਸਪਲਾਈ ਵਾਲਾ ਪਰਟਨ ਸਾਡੇ ਕੋਲ ਇੱਥੇ ਹੋ ਗਿਆ ਉਹਨਾਂ ਬੰਦੇ ਭੇਜੇ ਉਹ ਕੰਮ ਚੋਰ ਕਰਤਾ ਉਹ ਸਮਾਨ ਲੈਤਾ ਨਹੀਂ ਦੋ ਚੀਜ਼ਾਂ ਹੈ ਨਾ ਨੀਮ ਮਤਲਬ ਜੋ ਦਾ ਹੈਗਾ ਜਿੱਦੋਂ ਸ਼ੁਰੂ ਹੋਣਾ ਹੀ ਉਦੋਂ ਹੀ ਕਰਨਾ ਸੀਗਾ ਤੇ ਜੇ ਉਹਨਾਂ ਦਾ ਮਤਲਬ ਜਿਹਨੂੰ ਉਹ ਤੇ ਪੁੱਟਿਆ ਹੀ ਨਹੀਂ ਉਹ ਤਾਂ ਉਹ ਮੈਂ ਬੰਦ ਹੀ ਕਰਵਾਤਾ ਜਦੋਂ ਉਹ ਰੋਗ ਹੀ ਦਿੱਤਾ ਉਹ ਮਸੀਨ ਵਾਲੇ ਤੇ ਚਲੇਗੇ ਉਤੋਂ ਉਹਦਾ ਹੱਲ ਹੋ ਜਾਂਦਾ ਉਹ ਸਪਲਾਈ ਜਿਹੜੀ ਰੈਗੂਲਰ ਕਿ ਹੋ ਜਾਣੀ ਚੱਲੂ ਹੋ ਜਾਣੀਆਂ ਹੋਰ ਅਧੇ ਗੈਂਡੇ ਕਹਿੰਦੇ ਤਾਂ ਉਹਸ ਮਾਲ ਲੈ ਕੇ ਦੇ ਦਿੱਤਾ ਚਲੇਗੇ ਬੰਦੇ ਤੇ ਬਾਕੀ ਦਾ ਉਹ ਦੇਖ ਲੈਣੇ ਆਂ ਕਿ ਵਾਟਰ ਸਪਲਾਈ ਦਾ ਗੁਰਦੁਰੇ ਦਾ ਤੇ ਸਾਈਡ ਤੇ ਹੈਗਾ ਗੁਰਦੁਰੇ ਦਾ ਰਾਹ ਵਾਲੀ ਗੱਲ ਹੀ ਨਹੀਂ ਹੈਗੀ ਵੀ ਰਾਹ ਦੇ ਵਿੱਚੋਂ ਲੱਗਿਆ ਇਸ ਕੱਟਿਆ ਇਸ ਗੁਰਦੁਰੇ ਦੇ ਕੋਲ ਰਸਤੇ ਵਿੱਚ ਚਲੋ ਤੁਸੀਂ ਕਰਕੇ ਦੇ ਆਇਓ ਅਸੀਂ ਦੇਖ ਲੈਨੇ ਜੇ ਕੋਈ ਹੱਲ ਹੈਗਾ ਉਹ ਹੱਲ ਕਰਵਾ ਦੇਣੀ ਕੋਈ ਗੱਲ ਨਹੀਂ ਦਾ ਸਰ ਬਲੌਗ ਨਹੀਂ ਹੋਏਗਾ